ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਪ ਜੀ ਦਾ ਨਾਮ ਕੀ ਹੈ?
ਕ੍ਰਿਸ਼ਨ।
ਅਸੀਂ ਜੀ ਅੱਜ ਤਰਨਤਾਰਨ ਸਾਹਿਬ ਵਿਖੇ ਕ੍ਰਿਸ਼ਨ ਜੀ ਅੰਕਲ ਜੀ ਦੇ ਕੋਲ ਪਹੁੰਚ ਚੁੱਕੇ ਹਾਂ, ਜੋ ਕਿ ਪਿਛਲੀ ਵਾਰ ਸਾਡੇ ਕੋਲ ਆਇਆ ਨਹੀਂ ਗਿਆ ਤੇ ਇਤਰਾਜ਼ ਉਠਾ ਰਿਹਾ ਸੀ ਵੀ ਤੁਸੀਂ ਪਿਛਲੀ ਵਾਰੀ ਆਏ ਨਹੀਂ, ਕੁਝ ਕਾਰਨਾਂ ਦੇ ਕਰਕੇ ਅਸੀਂ ਆ ਨਹੀਂ ਸਕੇ।
ਹਾਂ, ਅਸੀਂ ਤਾਂ ਡੀਕ ਡੀਕਦੇ ਰਹੇ।
ਅੱਜ ਅਸੀਂ ਤੇ ਇਹ ਆਖ ਰਹੇ ਨੇ ਉਡੀਕਦੇ ਰਹੇ, ਅੱਜ ਅਸੀਂ ਪਹੁੰਚੇ ਹੋਏ ਹਾਂ ਤੇ ਆਪ ਜੀ ਨੂੰ ਦਿਖਾਵਾਂਗੇ ਵੀ ਦੀਵੇ ਕਿਸ ਤਰ੍ਹਾਂ ਤਿਆਰ ਹੁੰਦੇ ਨੇ, ਕੀ ਕੀ ਮਿਹਨਤਾਂ ਲੱਗਦੀਆਂ ਨੇ। ਹਾਂਜੀ ਜੀ, ਇਹ ਜਿਹੜੀ ਮਿੱਟੀ ਲੈ ਕੇ ਆਂਦੇ ਜੇ ਤੁਸੀਂ, ਇਹ ਕਿੱਥੋਂ ਲੈ ਕੇ ਆਂਦੇ ਜੇ?
ਹਾਂਜੀ, ਇਹ ਭਿੱਖੀ ਪਿੰਡੋਂ ਆਉਂਦੀ ਜੀ ਮਿੱਟੀ।
ਭਿੱਖੀਵਿੰਡ ਪਿੰਡ ਤੋਂ ਮਿੱਟੀ ਆਂਦੀ ਆ। ਤੇ ਮਿੱਟੀ ਜਿਹੜਾ ਤਿਆਰ ਕਰਨ ਵਾਸਤੇ ਜਦੋਂ ਭਿਉਂਦੇ ਆ ਜਾਂ ਕਿੰਨੇ ਕਿੰਨੇ ਦਿਨ ਲੱਗਦੇ ਆ?
ਉਹ ਭੇਣ ਤੇ ਦੋ ਦਿਨ ਲੱਗ ਜਾਂਦੇ ਆ, ਫਿਰ ਚੌਥੇ ਦਿਨ ਕੱਢੀ ਦੀ ਆ।
ਦੋ ਦਿਨ ਭਿਉਣ ਦੇ ਵਿੱਚ ਲੱਗ ਕੇ ਤੇ ਚੌਥੇ ਦਿਨ ਕੱਢੀ ਦੀ ਆ।
ਹਾਂ, ਫਿਰ ਬਾਹਰ ਕੱਢੀ ਦੀ ਆ, ਫਿਰ ਗੁੰਨ ਕੇ ਉਹ ਥੋਬਾ ਰੱਖ ਕੇ ਚੱਕ ਤੇ ਉਹ ਫਿਰ ਤਿਆਰ ਕਰੀ ਦੀ ਆ ਬੱਤੀ ਤੇ ਬੱਤੀ ਤੇ।
ਤੇ ਥੋਬੇ ਇਹ ਜਿਹੜਾ ਵਾ, ਹਾਂਜੀ, ਠੀਕ ਹੈ ਜੀ। ਇਹ ਜਿਹੜਾ ਥੋਬਾ ਜਿਹੜਾ ਵਾ ਬੱਤੀ ਤੇ ਘੁਮਾ ਕੇ ਹੀ ਤਿਆਰ ਹੁੰਦਾ ਹੈ।
ਹਾਂਜੀ ਹਾਂਜੀ, ਘੁਮਾ ਕੇ ਬੱਤੀ।
ਤੇ ਇਹ ਜਿਹੜਾ ਇਸ ਇੱਕ ਥੋਬੇ ਦੇ ਵਿੱਚੋਂ ਜੇ ਆਪਾਂ ਨਿੱਕੀਆਂ ਦੀਵੀਆਂ ਕਹੀਏ ਤੇ ਕਿੰਨੀਆਂ ਕੁ ਨਿਕਲ ਜਾਂਦੀਆਂ ਦੀਵੀਆਂ
ਹਾਂ, ਜੋ ਮਰਜ਼ੀ ਬਣਾ ਲਓ, ਤੇ ਦੀਵੇ ਨਿਕਲ ਜਾਂਦੀ ਦੋ ਸੌ ਢਾਈ ਸੌ।
ਇੱਕ ਥੋਬੇ ਦੇ ਵਿੱਚੋਂ?
ਹਾਂ, ਦੋ ਸੌ ਢਾਈ ਦੋ ਸੌ ਢਾਈ ਸੌ ਦੀਵੇ ਨਿਕਲ ਜਾਂਦੀ ਹੈ।
ਦੋ ਸੌ। ਹਾਂਜੀ, ਤੇ ਜਿਹੜੀਆਂ ਵੱਡੀਆਂ ਦੇਵੀਆਂ ਉਹ ਕਿੰਨੀਆਂ ਨਿਕਲ ਜਾਂਦੀਆਂ?
ਉਹ ਪੰਜਾਹ
ਪੰਜਾਹ ਵੱਡੇ ਦੀਵੇ ਨਿਕਲ ਜਾਂਦੇ ਨੇ।
ਪੰਜਾਹ ਵੱਡੇ ਦੀਵੇ।
ਤੇ ਹੋਰ ਇਹਦੇ ਵਿੱਚ ਇਹ ਤੋਂ ਅਗਾੜੀ Diwali ਦੇ ਉੱਤੇ ਹੋਰ ਕੀ ਕੀ ਤਿਆਰ ਕਰਦੇ ਆ? ਵੱਡਾ ਦੀਵਾ, ਛੋਟੇ ਦੀਵੇ?
ਸਾਰਾ ਸਭ ਛੋਟੇ ਦੀਵੇ, ਪਲੇਟਾਂ ਵਾਲੇ ਦੀਵੇ, ਬੁਗਣੀਆਂ, ਦੂਜੇ ਸਟੈਂਡ ਵਾਲੇ, ਧੂਪ ਵਾਲੇ, ਸਾਰਾ ਸੌਦਾ ਤਿਆਰ ਹੁੰਦਾ ਜੀ।
ਹਾਂਜੀ, ਇੱਕ ਮੈਂ ਦੇਖ ਰਿਹਾ ਸੀ ਬਾਹਰ ਕਾਫੀ ਵਿਕਦੇ ਵੀ ਹੁੰਦੇ ਆ ਜਦੋਂ ਆਪਾਂ ਜਾਈਏ, ਮੰਦਰ ਬਣੇ ਹੋਏ ਨੇ ਇੱਕ ਛੋਟੇ ਛੋਟੇ ਜਿਹੜੇ ਨੇ, ਉਹ ਤੁਸੀਂ ਬਣਾਉਂਦੇ?
ਹਾਂ ਹਾਂ ਹਾਂ, ਮੰਦਰ ਬਣੇ ਆ। ਨਹੀਂ, ਉਹ ਬਾਹਰੋਂ ਆਉਂਦੇ ਆ।
ਉਹ ਬਾਹਰੋਂ ਆਉਂਦੇ, ਉਹ ਨਹੀਂ ਤੁਸੀਂ ਬਣਾਉਂਦੇ?
ਨਹੀਂ ਨਹੀਂ, ਅਸੀਂ ਨਹੀਂ ਬਣਾਉਂਦੇ।
ਤੁਸੀਂ ਇੱਕ ਵੱਡਾ ਦੀਵਾ ਤੇ ਛੋਟਾ ਦੀਵਾ ਹੀ ਬਣਾਉਂਦੇ?
ਹਾਂ, ਛੋਟਾ ਤੇ ਵੱਡਾ ਹੋਰ ਸਾਰੇ ਚੀਜ਼ ਬਣਾਈ ਦੀ, ਇੰਨਾ ਟਾਈਮ ਨਹੀਂ ਹੈਗਾ ਸਾਡੇ ਕੋਲ।
ਵੀ ਟਾਈਮ ਨਹੀਂ ਹੈਗਾ ਉਧਰ ਬਣਾਉਣ ਦਾ।
ਹਾਂ, ਇੰਨਾ ਟਾਈਮ ਨਹੀਂ ਹੈਗਾ। ਫਿਰ ਆਹ ਛੋਟੇ ਦੀਵਿਆਂ ਦੀ ਅਸੀਂ ਸਾਈ ਬੜੀ ਹੁੰਦੀ ਹੈ ਦੇਣੇ ਵਪਾਰੀਆਂ ਨੂੰ।
ਹਾਂਜੀ, ਤੇ ਕਿੱਥੇ ਕਿੱਥੇ ਜਾਂਦੇ ਤੁਹਾਡੇ ਦੀਵੇ? ਜਿਵੇਂ ਅੱਜ ਕੱਲ੍ਹ ਵਾ ਵੀ ਕਸ਼- ਜੰਮੂ ਕਸ਼ਮੀਰ ਸਾਈਡ ਆ, ਬਠਿੰਡਾ ਸਾਈਡ ਆ।
ਹਾਂ, ਸਾਰੇ ਸਾਰੇ ਹਾਂ, ਸਾਰੇ ਪੰਜਾਬ 'ਚ, ਜੰਮੂ ਕਸ਼ਮੀਰ ਸਾਰੇ ਜਾਂਦੇ ਆ, ਹਿਮਾਚਲ ਵੀ ਸਾਰੇ ਜਾਂਦੇ, ਪੰਜਾਬ 'ਚ ਵੀ ਸਾਰੇ ਜਾਂਦੇ, ਪੰਜਾਬ 'ਚ ਜਾਂਦੇ।
ਠੀਕ ਹੈ ਜੀ। ਤੇ ਜਿਵੇਂ ਹਿਮਾਚਲ 'ਚ ਦੀਵੇ ਜਾਂਦੇ ਆ ਜਾਂ ਜੰਮੂ ਕਸ਼ਮੀਰ 'ਚ ਜਾਂਦੇ ਆ, ਉਧਰ ਜਿਹੜਾ ਉਹ ਤੁਸੀਂ ਆਪ ਛੱਡ ਕੇ ਆਉਂਦੇ ਸਾਈ?
ਹੂੰ। ਨਹੀਂ ਨਹੀਂ ਨਹੀਂ, ਆਪ ਹੀ ਲੈ ਜਾਂਦੇ ਵਪਾਰੀ, ਉਹਨਾਂ ਦਾ ਖਰਚਾ। ਅਸੀਂ ਤਾਂ ਇੱਥੋਂ ਬਸ ਆਪਣੇ ਆਪਣੇ ਖਰਚਾ ਲੈਂਦੇ ਹਾਂ।
ਠੀਕ ਹੈ ਜੀ। ਤੇ ਆਪ ਜੀ ਦੇ ਸਾਰਾ ਪਰਿਵਾਰ ਕੰਮ ਕਰਦਾ ਕਿ ਬਾਹਰੋਂ ਜ- ਲਾਏ ਹੁੰਦੇ ਨੇ?
ਨਹੀਂ ਨਹੀਂ ਨਹੀਂ, ਬਾਹਰੋਂ ਵੀ ਆਉਂਦੇ ਆ, ਬ- ਜਵਾਕ ਮਜ਼ਦੂਰ ਵੀ ਲੱਗ- ਲੱਗੇ ਆ।
ਤਿਆਰ ਹੋ ਗਿਆ, ਜਿਵੇਂ ਆ ਦੇਖ ਰਿਹਾ ਦੀਵਾ ਪਿਆ ਵਾ, ਉਧਰ ਦੂਸਰੇ ਬੰਨੇ ਉਹ ਨਿੱਕੇ ਦੀਵੇ ਬਣ ਰਹੇ ਨੇ, ਵੀਰ ਜੀ ਬਣਾ ਰਹੇ ਨੇ।
ਹੂੰ।
ਇਹ ਜਦੋਂ ਕਿੰਨੇ ਦਿਨ ਲੱਗਦੇ ਸੁੱਕਣ ਨੂੰ ਇਹਨਾਂ ਦੀ ਧੁੱਪ ਛਾਂ ਦੇ ਵਿੱਚ?
ਦੋ ਦਿਨ ਲੱਗ ਜਾਂਦੇ ਭਾਜੀ।
ਦੋ ਦਿਨ ਇਹਨਾਂ ਨੂੰ ਸੁੱਕਣ ਤੇ ਲੱਗਦੇ, ਦੋ ਦਿਨ ਬਾਅਦ ਫਿਰ ਤੇ ਭੱਟੀ ਦਾ ਤੀਸਰੇ ਦਿਨ ਨਿਕਲ ਆਉਂਦੇ ਆ ਤੇ ਉਹ ਫਿਰ ਉਹਨੂੰ ਫਿਰ ਛਾਣ ਛੁਣ ਕੇ ਸਾਫ਼ ਕਰਕੇ,
ਫਿਰ ਪੱਟੀ 'ਚ ਪਾ ਦਿੰਦੇ ਆ, ਤੀਸਰੇ ਦਿਨ ਨਿਕਲ ਆਉਂਦੀ। ਹਾਂ ਹਾਂ, ਨਹੀਂ ਨਹੀਂ, ਫਿਰ ਉਹ ਕੱਢ ਕੇ ਹੱਥ ਨਾਲ ਆਪਣੇ ਬੰਦੇ ਆਪ ਲਾ ਕੇ ਤਾਂ ਫਿਰ ਪਾ ਦਿੰਦੇ ਆ ਅਸੀਂ ਪੀਪੇ ਭਰ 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 ਤੋੜਿਆ ਤੇ ਪੰਜ ਪੰਜ ਸੌ।
ਹਾਂਜੀ, ਫਿਰ ਵੀ। ਤੇ ਉਸ ਤੋਂ ਬਾਅਦ ਜਿਹੜੇ ਵੱਡੇ ਦੀਵਿਆਂ ਦਾ ਜਿਹੜਾ ਵਾ ਰੰਗ ਕੋਈ ਜਿਹੜਾ ਆਮ ਸਪੈਸ਼ਲ ਹੁੰਦਾ ਹੈ?
ਹਾਂ, ਨਹੀਂ ਸਾਨੂੰ ਸਪੈਸ਼ਲ ਹੁੰਦਾ ਜੀ ਇਹਨਾਂ ਦਾ।
ਠੀਕ ਹੈ, ਸਪੈਸ਼ਲ ਹੁੰਦਾ ਵਾ।
ਹਾਂ, ਪੱਕਾ ਪੱਕਾ ਪੱਕਾ।
ਪੱਕਾ ਰੰਗ ਕਿ ਇਹ ਕੱਚੇ? ਠੀਕ ਹੈ ਜੀ। ਸੋ ਜੀ ਇਹ ਜੇ ਹੈਗਾ ਤੁਹਾਨੂੰ ਦਿਖਾਇਆ ਜੋ ਦੀਵੇ ਕਿਸ ਤਰ੍ਹਾਂ ਬਣਦੇ ਨੇ, ਕਿਸ ਤਰ੍ਹਾਂ ਮਿੱਟੀ ਆਂਦੀ ਹੈ ਤੇ ਕਿੰਨੀ ਮਿਹਨਤ ਪੈਂਦੀ ਹੈ।
ਹੂੰ ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਇਹ ਦੱਸ ਰਿਹਾ ਸੀ ਵੀਰ ਜੀ ਨਾਲ ਮੈਂ ਪਹਿਲੇ ਗੱਲ ਕਰ ਰਿਹਾ ਸੀ ਵੀ ਐਰਕੀ ਸਾਡਾ ਇੱਕ ਮਹੀਨਾ ਪਹਿਲਾਂ ਲੇਟ ਹੋ ਗਿਆ ਕੰਮ, ਬਾਰਿਸ਼ਾਂ ਦੇ ਕਰਕੇ ਮਿੱਟੀ ਵੀ ਜਿਹੜੀ ਇਹ ਮਿਲ ਨਹੀਂ ਸਕੀ ਤੇ ਲੇਟ ਹੋ ਗਿਆ।
ਹਾਂ, ਲੇਟ, ਹਾਂ, ਲੇਟ।
ਐਰਕੀ ਜਿਹੜਾ ਕੰਮ ਜਿਹੜਾ ਵਾ ਬਹੁਤ ਜਿਹੜਾ ਪਿੱਛੇ ਪੈ ਗਿਆ ਤੇ ਦਿਨ ਰਾਤ ਲੱਗ ਕੇ ਮਿਹਨਤ ਕਰ ਰਹੇ ਨੇ।
ਹੋਰ ਪਿੱਛੇ ਪੈ ਗਏ।
ਇਹ ਅਗਲੇ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਵੀ ਦੱਸੀਏ ਵੀ ਆਹ ਸਾਡਾ ਪੁਰਾਣਾ ਵਿਰਸਾ ਸੀ ਤੇ ਆਪਾਂ ਭਾਵੇਂ ਦਸ ਦਸ ਦੀਵੇ ਲਿਆ ਕੇ ਜਗਾਈਏ, ਇਹਨਾਂ ਦਾ ਵੀ ਜਿਹੜਾ ਵਾ ਰੋਜ਼ਗਾਰ ਚੱਲਦਾ ਰਵੇ।
ਹੂੰ
ਸਾਲ ਬਾਅਦ Diwali ਆਉਂਦੀ ਆ, ਦਸ ਦੀਵੇ ਲੈਂਦਿਆਂ ਕੁਛ ਨਹੀਂ ਹੋ ਜਾਂਦਾ। ਦਸਾਂ ਤੇ ਦੀਵਿਆਂ ਦੇ ਵਿੱਚ ਘਿਓ ਜਾਂ ਤੇਲ ਪਾਉਣ ਲੱਗਿਆ ਕੋਈ ਐਡਾ ਜ਼ਿਆਦਾ ਖਰਚਾ ਨਹੀਂ ਆ ਜਾਂਦਾ।
ਸਾਡਾ ਸਾਡਾ ਤਾਂ ਕੁਛ ਵੀ
ਆਓ ਰਲ ਕੇ ਆਪਾਂ ਸਾਰੇ ਪੰਜਾਬ ਦੇ ਜਾਂ ਸਾਰੇ ਭਾਰਤ ਦੇ ਆਪਾਂ ਰਲ ਕੇ ਦੀਵੇ ਜਗਾਈਏ ਤੇ ਦੀਵੇ ਜਗਾ ਕੇ ਆਉਣ ਵਾਲੀ ਪੀੜ੍ਹੀ ਨੂੰ ਵੀ ਪੁਰਾਣੇ ਵਿਰਸੇ ਦੇ ਨਾਲ ਜੋੜੀਏ।
ਇੱਧਰ।
ਹਾਂਜੀ,
ਸਾਡੇ ਤਾਂ ਮਿਹਨਤ ਵੀ ਪੂਰੀ ਨਹੀਂ ਹੁੰਦੀ ਭਾਜੀ। ਇਹ ਤੋਂ ਅਸੀਂ ਤਾਂ ਲੋਕਾਂ ਵਾਸਤੇ ਸੇਵਾ ਕਰਨ ਦੇ ਆ ਤੇ ਸਾਡਾ ਜਿੱਦੀ ਪਰਦੀ ਕੰਮ ਹੈ। ਸਾਡਾ ਤਾਂ ਥੋਕ ਦਾ ਰੇਟ ਹੁੰਦਾ ਸੀ, ਕੋਈ ਜ਼ਿਆਦਾ ਖਿੱਚਲ ਖਿੱਚਲ ਜ਼ਿਆਦਾ ਹੈ, ਕਮਾਈ ਘੱਟ ਹੈ।
ਠੀਕ ਹੈ ਜੀ। ਦੋਸਤੋ, ਮਿੱਤਰੋ, ਭੈਣੋ ਤੇ ਭਰਾਓ, ਆਓ ਆਪਾਂ ਪੁਰਾਣੇ ਵਿਰਸੇ ਨਾਲ ਜੁੜੀਏ। ਸਤਿ ਸ੍ਰੀ ਅਕਾਲ ਜੀ।
ਇਹ ਇਹ ਤਾਂ ਕੋਈ।